ਪਿੰਡ ਦੇ ਲੋਕਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਵਰਿਆਮ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਵਡਾਲਾ, ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਪਿੰਡਾਂ ਪਿੰਡ ਵਾਲਿਆਂ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ, ਮਾਣ ਬਖਸ਼ਿਆ। ਮੈਂ ਪਿੰਡ ਦੀ ਬਿਹਤਰੀ ਲਈ ਜੋ ਵੀ ਵਾਜਬ ਹੋਵੇਗਾ ਉਹ ਕਰਾਂਗਾ। ਚੌਪੱਖੀ ਵਿਕਾਸ ਲਈ ਤਤਪਰ ਰਵਾਂਗਾ। ਬਾਕੀ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ, ਆਂਗਣਵਾੜੀ ਦੀ ਬਿਲਡਿੰਗ ਦੀ ਉਸਾਰੀ ਕੰਪਲੀਟ ਕਰ ਦਿੱਤੀ ਗਈ ਹੈ। ਗਰਾਊਂਡ, ਪਲੇਅ ਗਰਾਊਂਡ ਜਿਹੜਾ, ਉਹਦੇ ਵਿੱਚ ਦੋ ਸੌ ਸੱਤਰ ਟਰਾਲੀ ਮਿੱਟੀ ਦੀਆਂ ਪੈ ਚੁੱਕੀਆਂ ਹਨ, ਚਾਰ ਦੀਵਾਰੀ ਹੋਣ ਵਾਲੀ ਬਾਕੀ ਹੈ। ਬਾਕੀ ਨਾਲਿਆਂ ਦਾ ਕੰਮ ਜਿਹੜਾ ਰਹਿੰਦਾ ਸੀ ਉਹ ਕੰਪਲੀਟ ਕਰ ਦਿੱਤਾ। ਸਾਨੂੰ ਹਜੇ ਤੱਕ ਕੋਈ ਵੀ ਗ੍ਰਾਂਟ ਨਹੀਂ ਆਈ। ਜੋ ਪਹਿਲੀਆਂ ਗ੍ਰਾਂਟਾਂ ਸੀ ਵਿੱਤ ਕਮਿਸ਼ਨ ਪੰਦਰ੍ਹਵੇਂ 'ਚ ਬਚੀ ਸੀ, ਉਹਦੇ ਵਿੱਚੋਂ ਹੀ ਕੰਮ ਕਰਵਾਇਆ ਜਾ ਰਿਹਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅ, ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣਗੇ?
ਇੱਕ ਤਾਂ ਗਰਾਊਂਡ ਦਾ ਕੰਮ ਸੀ, ਆਂਗਣਵਾੜੀ ਜਿਹੜੀ ਬਿਲਡਿੰਗ ਦੀ ਮੰਗ ਸੀ, ਮੈਡਮਾਂ ਵਾਰ ਵਾਰ ਮੰਗ ਕਰਦੇ ਰਹੀਆਂ ਵੀ ਸਾਡੇ ਕੋਲ ਬਿਲਡਿੰਗ ਨਹੀਂ। ਪਹਿਲੀ ਬਿਲਡਿੰਗ ਹੈ ਜਿਹੜੀ ਉਹ ਚੋਂ ਰਹੀ ਹੈ, ਉਹਦੇ ਵਿੱਚ ਬੱਚੇ ਜਿਹੜੇ ਬਾਲਣੇ ਉਹ ਮੁਨਾਸਬ ਨਹੀਂ ਹੈਗੇ, ਉਹ ਤਿਆਰ ਕੀਤੀ ਗਈ ਹੈ। ਬਾਕੀ ਗਲੀਆਂ ਨਾਲੀਆਂ ਦਾ ਕੰਮ ਤਾਂ ਪਹਿਲਾਂ ਤੋਂ ਹੀ ਕੰਪਲੀਟ ਹੈ। ਕੁਛ ਸਾਡਾ ਸ਼ਮਸ਼ਾਨ ਘਾਟ ਦਾ ਜਿਹੜਾ ਉਹ ਪੈਂਡਿੰਗ ਪਿਆ ਆ, ਉਹਦੀ ਨਿਸ਼ਾਨਦੇਹੀ ਤਿੰਨ ਵਾਰੀ ਹੋ ਚੁੱਕੀ ਹੈ, ਲੇਕਿਨ ਉਹ ਰਸਤਾ ਜਿਹੜਾ ਉਹ ਕਿਸੇ ਦੇ ਮਕਾਨ ਦੇ ਵਿੱਚ ਆਉਂਦਾ ਹੁਣ ਨਿਸ਼ਾਨਦੇਹੀ ਕਰਕੇ, ਜਿਹਦੇ ਕਰਕੇ ਰਸਤਾ ਬੰਦ ਹੈ। ਸ਼ਮਸ਼ਾਨ ਘਾਟ ਨੂੰ ਜਾਣ ਲਈ ਬਹੁਤ ਦਿੱਕਤ ਆ ਰਹੀ ਹੈ। ਦੂਜਾ ਸਾਡੇ ਪਿੰਡ ਲਾਈਟਾਂ, ਸਟਰੀਟ ਲਾਈਟਾਂ ਦੀ ਘਾਟ ਹੈ, ਉਹ ਦਸ ਮਨਜ਼ੂਰ ਹੋ ਚੁੱਕੀਆਂ, ਪਤਾ ਨਹੀਂ ਕਦੋਂ ਤੱਕ ਆ ਜਾਂਦੀਆਂ।
ਸੋ ਸਰ
ਬਾਕੀ ਆਂਗਣਵਾੜੀ ਜਿਹੜਾ ਆਂਗਣਵਾੜੀ ਸਕੂਲ ਵੀ ਕੰਪਲੀਟ ਹੋ ਗਿਆ, ਦੂਜਾ ਪ੍ਰਾਇਮਰੀ ਸਕੂਲ ਆਲਰੇਡੀ ਸਾਡੇ ਹੈਗਾ, ਉੱਥੇ ਸਾਰੀਆਂ ਸੁਵਿਧਾ ਹੈਗੀਆਂ। ਅਤੇ ਸੜਕਾਂ ਦਾ ਵਿਕਾਸ ਹੈ ਜਿਹੜਾ ਉਹ ਸਰਕਾਰ ਕਰ ਹੀ ਰਹੀ ਹੈ, ਉਹਦੇ ਚੰਦ ਮਹੀਨਿਆਂ ਤੱਕ ਕੰਪਲੀਟ ਹੋ ਜਾਏਗਾ। ਬਾਕੀ ਇੱਕ ਨਾਲੇ ਦਾ ਕੰਮ ਸੀ, ਉਹ ਸਰਕਾਰ ਨੇ ਵਧੀਆ ਕਰਤਾ, ਮੌਜੂਦਾ ਸਰਕਾਰ ਨੇ ਉਹ ਪੱਕਾ ਕੰਕਰੀਟ ਦਾ ਬਣਾ ਦਿੱਤਾ, ਉਹ ਜ਼ਿਮੀਂਦਾਰਾਂ ਨੂੰ ਉਹਦੇ ਤੋਂ ਬੜੀ ਰਾਹਤ ਮਿਲੀ ਹੈ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਸੋ ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਉਹਦੇ ਜਾਇਜ਼ ਰਾਸ਼ਨ ਕਾਰਡ ਜਿਹੜੇ ਉਹਨਾਂ ਦੇ ਗਰੀਬ ਤੀਕਰ ਰਾਸ਼ਨ ਜਿਹੜਾ ਨਹੀਂ ਪਹੁੰਚਦਾ।
ਹੂੰ ਹੂੰ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਸਾਡੇ ਪਿੰਡ ਦੇਖੋ ਜੋ ਬਣੇ ਆ ਉਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਵੀ ਜਾਇਜ਼ ਬਣੇ ਨਜਾਇਜ਼ ਬਣੇ ਹੈ ਲੋਕੀ ਗਰੀਬਾਂ ਦੇ, ਲੇਕਿਨ ਚੰਦ ਬੰਦਿਆਂ ਦੇ ਜਿਹਨਾਂ ਨੂੰ ਜ਼ਰੂਰਤ ਹੈ ਉਹ ਅਧੂਰੇ ਹੀ ਹੈ, ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ। ਕਾਰਡ ਬਣੇ ਹੈਗੇ ਆ ਲੇਕਿਨ ਔਨਲਾਈਨ ਨਹੀਂ ਹੋ ਰਹੇ। ਉਹ ਉਹਨਾਂ ਦੀ ਸਮੱਸਿਆ ਇੱਕ ਵੀ ਜਿਹੜੇ ਗਰੀਬ ਲੋਕੀ ਹੈ ਉਹਨਾਂ ਦਾ ਪਹਿਲ ਦੇ ਆਧਾਰ 'ਤੇ ਬਣਨਾ ਚਾਹੀਦਾ ਸੀ।
ਉਹ
ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਅਤੇ ਜਿਹੜਾ ਕੋਈ ਗੌਰਮੈਂਟ ਦਾ ਕੋਈ ਡਿਪਾਰਟਮੈਂਟ ਇੱਦਾਂ ਦਾ ਜਿਹੜਾ ਵੈਰੀਫਾਈ ਕਰੇ ਵੀ ਕਿਹੜਾ ਇਹਦੇ ਲਈ ਜਿਹੜਾ ਜ਼ਰੂਰਤਮੰਦ ਹੈ ਉਹਨੂੰ ਇਹਦਾ ਲਾਭ ਮਿਲਣਾ ਚਾਹੀਦਾ, ਕਿਹਨੂੰ ਨਹੀਂ ਮਿਲਣਾ ਚਾਹੀਦਾ।
ਸਭ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਸੀ, ਉਹ ਨਜਾਇਜ਼ ਨਾਮ ਪਾਏ ਜਾਂਦੇ ਨੇ, ਤੁਸੀਂ ਆਪ ਸੁਣਿਆ ਹੋਵੇਗਾ।
ਹੂੰ
ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹ ਤਾਂ ਦੇਖੋ ਜੀ, ਇਹ ਗੱਲ ਤਾਂ ਬੰਦੇ ਉਹਨੂੰ ਹੀ ਰੁਜ਼ਗਾਰ ਮਿਲਣਾ ਚਾਹੀਦਾ ਜਿਹੜਾ ਗਰੀਬ ਆਦਮੀ ਹੈ, ਜਿਹਨੂੰ ਇਸ ਦੀ ਚੀਜ਼ ਦੀ ਜ਼ਰੂਰਤ ਹੈ। ਅਗਰ ਫਾਰਮੈਲਿਟੀ ਤੁਸੀਂ ਕਰਨੀ ਹੈ ਕਿਸੇ ਦਾ ਨਾਮ ਭਰ ਕੇ ਤੁਸੀਂ ਅਤੇ ਉਹਦੇ 'ਤੇ ਲਾਹਾ ਲੈਣਾ, ਉਹ ਠੀਕ ਨਹੀਂ ਸਮਝਦਾ ਮੈਂ। ਜ਼ਰੂਰਤ ਹੈ, ਜਿਹਨੂੰ ਜ਼ਰੂਰਤ ਹੈ ਉਹਦਾ ਬਣਨਾ ਚਾਹੀਦਾ। ਹਾਂ, ਜ਼ਰੂਰਤਮੰਦ ਨੂੰ ਹੀ ਜਿਹੜੀ ਸਕੀਮ ਗੌਰਮੈਂਟ ਵੱਲੋਂ ਆਉਂਦੀ ਹੈ ਜ਼ਰੂਰਤਮੰਦ ਨੂੰ ਹੀ ਮਿਲਣੀ ਚਾਹੀਦੀ ਹੈ, ਉਸਦਾ ਲਾਹਾ ਉਸ ਨੂੰ ਹੀ ਮਿਲਣਾ ਚਾਹੀਦਾ, ਨਾ ਕਿ ਕਿਸੇ ਹੋਰ ਨੂੰ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਵਿੱਚ ਦੇਖੋ ਜੀ, ਬਿਲਕੁਲ ਇਹਦੇ ਬਾਰੇ ਸਵਾਸ ਕਰ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਕੋਈ ਵੀ ਨਸ਼ੇ ਦਾ ਆਦੀ ਨਹੀਂ, ਖਾਸ ਕਰਕੇ ਚਿੱਟੇ ਦਾ। ਹਾਂ, ਇੱਕ ਆਦਮੀ ਹੈਗਾ ਸੀ, ਉਹ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਉਹ ਅਰੈਸਟ ਕਰਵਾ ਦਿੱਤਾ ਗਿਆ, ਉਹ ਜੇਲ੍ਹ ਵਿੱਚ ਹੈ। ਬਾਕੀ ਇੱਕ ਵੀ ਸਾਡੇ ਆਦਮੀ ਨਹੀਂ ਹੈ।
ਬਿਲਕੁਲ ਬਿਲਕੁਲ ਠੀਕ ਹੋਣਾ।
ਹਾਂ, ਬਿਲਕੁਲ ਠੀਕ ਹੈ। ਬਾਕੀ ਜਿਹੜਾ ਇਹ ਸਰਕਾਰ ਉਪਰਾਲਾ ਕਰ ਰਹੀ ਹੈ ਬਹੁਤ ਵਧੀਆ, ਲੋਕਾਂ ਦੇ ਘਰ ਉਜੜਨੋਂ ਬਚ ਜਾਣਗੇ ਜੇ ਨਕੇਲ ਪਾ ਰਹੇ ਆ ਤਾਂ ਵਧੀਆ।
ਔਰ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ 'ਤੇ ਸਾਡਾ ਪਿੰਡ ਆ ਜਿਹੜਾ ਉਹ ਪੂਰਾ ਹੀ ਪੜ੍ਹਿਆ ਲਿਖਿਆ ਪਿੰਡ ਹੈ, ਅਗਾਂਹ ਵਧੂ ਪਿੰਡ ਹੈ। ਇਸ ਇਹਦੀ ਐਜੂਕੇਸ਼ਨ ਬਾਰੇ ਕੋਈ ਸਮੱਸਿਆ ਨਹੀਂ ਹੈਗੀ। ਸਾਡੇ ਇੱਧਰ ਜਿਹੜਾ ਦੀਨਾਨਗਰ ਵੀ ਆ ਕਾਲਜ ਹੈਗੇ ਆ, ਦੀਨਾਨਗਰ ਵੀ ਹੈਗੇ ਆ, ਲਾਗੇ ਨਜ਼ਦੀਕ ਹੀ ਪੈਂਦੇ ਆ। ਬਾਕੀ ਇਹ ਘਰੋਟੇ ਵੀ ਸਕੂਲ ਹੈਗੇ ਆ, ਵੈਲ ਐਜੂਕੇਟਡ ਲੋਕ ਨੇ। ਹਾਂ
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹੂੰ ਅਸੀਂ ਤਾਂ ਕਹਿੰਦੇ ਵੀ ਜਿਹੜੇ ਨੌਜਵਾਨ ਆ ਇਹਨਾਂ ਨੂੰ ਕੋਈ ਇੱਦਾਂ ਦੀ ਸਰਕਾਰ ਨੀਤੀਆਂ ਬਣਾਵੇ ਜਾਂ ਲੋਨ ਦੇਵੇ ਵੀ ਆਪਣਾ ਉਹ ਸਵੈ ਰੁਜ਼ਗਾਰ ਖੋਲ੍ਹ ਸਕਣ, ਕੋਈ ਇੱਦਾਂ ਦੀ ਸਕੀਮਾਂ ਆ ਜਾਣ ਜਾਂ ਗੌਰਮੈਂਟ ਵੱਲੋਂ ਕੋਈ ਨੌਕਰੀਆਂ ਸਰਕਾਰੀ ਦਿੱਤੀਆਂ ਜਾਣ।
ਬੇਰੁਜ਼ਗਾਰੀ ਦਾ ਤਾਂ ਮੇਨ ਮੁੱਦਾ ਬਹੁਤ ਜ਼ਿਆਦਾ ਸਰਕਾਰ ਅੱਗੇ। ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਨਾ ਕਿ ਘੱਟ ਰਹੀ ਹੈ। ਹਾਂ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਅਹ, ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਸੋ ਗਰੀਬ ਤੀਕਾਂ ਜਿਹੜੀ ਉਹ ਸਹੂਲਤ ਨਹੀਂ ਪਹੁੰਚਦੀ।
ਹੂੰ
ਸੋ ਆਪ ਜੀ ਦੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਉਹ ਵਧੀਆ ਅਸੀਂ ਉਪਰਾਲਾ ਕਰਾਂਗੇ, ਜਿੱਦਾਂ ਨਰੇਗਾ ਸੈਂਟਰ ਗੌਰਮੈਂਟ ਦੀ ਹੈ ਸਕੀਮ, ਇਹ ਤੋਂ ਸਾਰੇ ਲੋਕੀ ਲਾਹਾ ਲੈ ਰਹੇ ਆ। ਸੌ ਦਿਨ ਦਾ ਇੱਕ ਸਾਲ ਵਿੱਚ ਮਿਲਦਾ। ਬਾਕੀ ਕੋਈ ਵੀ ਜਿਹੜੀਆਂ ਸਕੀਮਾਂ ਆ ਰਹੀਆਂ, ਜਿੱਦਾਂ ਇਹਦੀਆਂ ਸ਼ੈੱਡਾਂ ਆ ਰਹੀਆਂ, ਕੈਟਲ ਸ਼ੈੱਡ ਆ ਰਹੀਆਂ, ਉਹ ਵੀ ਜ਼ਰੂਰਤਮੰਦਾਂ ਨੂੰ ਉਹ ਵੀ ਦਿੱਤੀਆਂ ਜਾ ਰਹੀਆਂ। ਉਹ ਲੋਕਾਂ ਤੱਕ ਜੋ ਵੀ ਸਕੀਮਾਂ ਆ ਰਹੀਆਂ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ, ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਜਾਏ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹੂੰ ਹੂੰ
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਉਹ ਤਾਂ ਬਿਲਕੁਲ ਨਹੀਂ, ਉਹ ਤਾਂ ਅਗਲੇ ਨੂੰ ਸਮਝਾਇਆ ਜਾਂਦਾ ਵੀ ਇਹ ਕੁਝ ਨਹੀਂ, ਕੋਰਟਾਂ ਕਚਹਿਰੀ 'ਤੇ ਕੁਝ ਨਹੀਂ ਰੱਖਿਆ। ਜਿਹੜਾ ਪਿੰਡ ਬਹਿ ਕੇ ਨਜਿੱਠ ਲੈਣਾ, ਕੋਰਟ ਕਚਹਿਰੀ 'ਚ ਤੁਸੀਂ ਜਾਓਗੇ ਉੱਥੇ ਕੁਝ ਨਹੀਂ। ਦੇਖੋ, ਵਕੀਲਾਂ ਤੁਹਾਨੂੰ ਗੁੰਮਰਾਹ ਹੀ ਕਰਨਾ, ਉਹਨਾਂ ਦਾ ਬਿਜ਼ਨਸ ਹੈ, ਉਹਨਾਂ ਦਾ ਪੇਸ਼ਾ ਹੈ। ਉਹਨਾਂ ਤੁਹਾਨੂੰ ਇਹ ਨਹੀਂ ਕਹਿਣਾ ਵੀ ਤੁਸੀਂ ਗਲਤ ਹੋ, ਉਹਨਾਂ ਕਹਿਣਾ ਵੀ ਠੀਕ ਹੈ, ਤੁਹਾਨੂੰ ਅਸੀਂ ਜਿੱਤ ਦਵਾਂਗੇ, ਤੁਹਾਡਾ ਨੇਪੜੇ ਚਾੜਾਂਗੇ, ਠੀਕ ਹੈ। ਉਹਦੇ ਵਿੱਚ ਨੁਕਸਾਨ ਹੈ।
ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ 'ਚ ਲੋੜੀਂਦਾ, ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੂੰ ਇਹ ਤੇ ਦੇਖੋ ਜੀ, ਪਲੇ ਗਰਾਊਂਡ ਦਾ ਸਾਡਾ ਪੈਂਡਿੰਗ ਹੀ ਕੰਮ, ਉੱਥੇ ਮਿੱਟੀ ਪੈ ਚੁੱਕੀ ਹੈ। ਬਾਕੀ ਉਸੇ ਚਾਰ ਦੀਵਾਰੀ ਹੋ ਜਾਂਦੀ, ਉੱਥੇ ਬੱਚੇ ਖੇਡਣਗੇ। ਜਿਹੜੀਆਂ ਔਰਤਾਂ ਦੇ ਸੈਰ ਕਰਨ ਲਈ ਉੱਤੇ ਕਿਦਨ ਬਣਾਇਆ ਜਾਵੇਗਾ, ਪਾਰਕ ਬਣਾਇਆ ਜਾਵੇਗਾ, ਲਾਈਟਾਂ ਲਵਾ ਦਿੱਤੀਆਂ ਜਾਣਗੀਆਂ। ਜਿਹੜੇ ਬੱਚੇ ਹੈ ਆਪਣੇ ਆਪ ਨੂੰ, ਬੱਚਿਆਂ ਦਾ ਰੁਝਾਨ ਆ ਜਿਹੜਾ ਖੇਡਾਂ ਵਾਲੇ ਬੰਨੇ ਹੋ ਜੇ, ਉਹ ਨਸ਼ਿਆਂ ਤੋਂ ਦੂਰ ਹੋ ਸਕਣ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਪਿੰਡ ਨੂੰ ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਦੇਖੋ, ਰਲ ਮਿਲ ਕੇ ਰਹਿਣਾ ਚਾਹੀਦਾ। ਜਿੱਥੇ ਤੁਸੀਂ ਸਬੂਤ ਦਿੱਤਾ ਸਰਬਸੰਮਤੀ ਦਾ, ਇਹਦੇ ਤੋਂ ਹੀ ਮਹਿਸੂਸ ਹੋ ਜਾਂਦਾ ਵੀ ਇਹ ਜਿਹੜੇ ਪਿੰਡ ਨੇ ਉਹ ਵਿਕਾਸ ਚਾਹੁੰਦੇ ਆ ਜਾਂ ਸਰਬਸੰਮਤੀ ਜਾਂ ਮਾਨ ਚਾਹੁੰਦੇ ਆ। ਪਿੰਡ ਵਿੱਚ ਅਮਨ ਮਾਨ ਪਸੰਦ ਲੋਕ ਨੇ। ਅਗਰ ਪਿੰਡ 'ਚ ਤੁਹਾਡੇ ਇਮਾਨਦਾਰੀ ਹੋਵੇਗੀ, ਸੁੱਖ ਸ਼ਾਂਤੀ ਹੋਵੇਗੀ ਤਾਂ ਪਿੰਡ ਤਰੱਕੀ ਕਰੇਗਾ। ਅਗਰ ਤੁਸੀਂ ਲੜਾਈ ਝਗੜੇ 'ਚ ਰਹੋਗੇ, ਪਿੰਡ ਤਰੱਕੀ ਨਹੀਂ ਕਰ ਸਕਦਾ।